ਸਤਿ ਸ਼੍ਰੀ ਅਕਾਲ ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਸਰਕਾਰ ਦੇ ਵੱਲੋਂ ਪਲੈਨਿੰਗ ਬਣਾਈ ਜਾਂਦੀ ਹੈ, ਸਟ੍ਰੈਟਜੀ ਬਣਾਈ ਜਾਂਦੀ ਹੈ, ਭਿਖਾਰੀਆਂ ਦੇ ਉੱਪਰ ਐਕਸ਼ਨ ਕਰਨ ਦੀ ਤਿਆਰੀ ਕੀਤੀ ਜਾਂਦੀ ਹੈ, ਪਰ ਉਹ ਅੱਜ ਉਹ ਦਿਨ ਆ ਜਾਂਦਾ ਕਿ ਭਿਖਾਰੀਆਂ ਦੇ ਉੱਪਰ ਅੱਜ ਤੜਕਸਾਰ ਤੋਂ ਐਕਸ਼ਨ ਕੀਤਾ ਜਾ ਰਿਹਾ। ਪਹਿਲਾਂ ਅੰਮ੍ਰਿਤਸਰ ਦੇ ਵਿੱਚ ਐਕਸ਼ਨ ਕੀਤਾ ਗਿਆ ਤੇ ਹੁਣ ਵੱਖ-ਵੱਖ ਸ਼ਹਿਰ ਮੋਹਾਲੀ ਤੋਂ ਵੀ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਕਿ ਜਿਹੜਾ ਭਿਖਾਰੀਆਂ ਦਾ ਰੈਸਕਿਊ ਕੀਤਾ ਜਾ ਰਿਹਾ, ਉਹਨਾਂ ਦਾ ਰੈਸਕਿਊ ਕਰਕੇ ਪੁਲਿਸ ਦੀਆਂ ਗੱਡੀਆਂ ਦੇ ਵਿੱਚ ਉਹਨਾਂ ਨੂੰ ਲਿਜਾ ਕੇ ਉਹਨਾਂ ਦਾ DNA test ਕਰਵਾਇਆ ਜਾਣਾ। ਦਰਅਸਲ ਭਿਖਾਰੀ ਜਿਸ ਤਰੀਕੇ ਦੇਖਿਆ ਜਾਂਦਾ ਕਿ ਜਿਹੜਾ ਕੁਝ ਔਰਤਾਂ ਜਾਂ ਫਿਰ ਮਰਦ ਭਿਖਾਰੀ ਨੇ ਜਿਹੜੇ ਭੀਖ ਮੰਗਦੇ ਸ਼ਹਿਰਾਂ ਦੇ ਵਿੱਚ ਨਜ਼ਰ ਆਉਂਦੇ ਨੇ ਤੇ ਫਿਰ ਉਹਨਾਂ ਦੇ ਨਾਲ ਕੁਝ ਛੋਟੇ ਬੱਚੇ ਵੀ ਹੁੰਦੇ ਨੇ। ਅਕਸਰ ਦੇਖਿਆ ਜਾਂਦਾ ਕਿ ਚੌਂਕਾਂ ਦੇ ਵਿੱਚ ਜਾਂ ਫਿਰ ਬੱਤੀਆਂ ਦੇ ਉੱਪਰ, ਚੌਂਕਾਂ ਦੇ ਉੱਪਰ ਕੁਝ ਜਿਹੜੇ ਛੋਟੇ ਬੱਚੇ ਨੇ ਉਹ ਭੀਖ ਮੰਗਦੇ ਨਜ਼ਰ ਆਉਂਦੇ ਨੇ ਤੇ ਫਿਰ ਜਿਹੜਾ ਕੁਝ ਲੋਕ ਨੇ ਦਿਆਲੂ ਪੁਣੇ ਦੇ ਵਿੱਚ ਆ ਕੇ ਉਹਨਾਂ ਨੂੰ ਜਿਹੜਾ ਚੰਦ ਪੈਸੇ ਵੀ ਦੇ ਦਿੰਦੇ ਨੇ। ਪਰ ਇਸ ਦੇ ਪਿੱਛੇ ਕੁਝ ਲੋਕ ਇਹ ਦਾਅਵਾ ਕਰਦੇ ਨੇ ਲੰਬੇ ਸਮੇਂ ਤੋਂ ਕਿ ਇਹਨਾਂ ਦੇ ਪਿੱਛੇ ਇਹ ਬੱਚਿਆਂ ਦੇ ਪਰਿਵਾਰ ਨਹੀਂ ਹੁੰਦੇ, ਬਲਕਿ ਇਹ ਬੱਚੇ ਕਿਸੇ ਨੇ ਜਿਹੜੇ ਕਹਿ ਦਈਏ ਕਿ ਜੋ ਇੱਕ ਤਰੀਕੇ ਦੇ ਨਾਲ ਬੱਚੇ ਕਿਸੇ ਨੇ ਜਿਹੜਾ ਚੋਰੀ ਕੀਤੇ ਹੁੰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਇਹ ਸਾਰਾ ਨੈਕਸਸ ਚਲਾਇਆ ਜਾਂਦਾ ਕਿ ਇਹਨਾਂ ਬੱਚਿਆਂ ਨੂੰ ਅੱਗੇ ਭੇਜ ਕੇ ਰੋਜ਼ਾਨਾ ਇਹਨਾਂ ਤੋਂ ਜਿਹੜੇ ਬਹੁਤ ਸਾਰੇ ਪੈਸੇ ਇੱਕ ਨੈਕਸਸ ਦੇ ਜ਼ਰੀਏ ਲੋਕ, ਕਾਰੋਬਾਰੀ ਲੋਕ ਕਮਾਉਂਦੇ ਨੇ। ਪਰ ਇਸ ਸਭ ਦੇ ਵਿਚਾਲੇ ਪੁਲਿਸ ਨੇ ਜਿਹੜਾ ਸਰਕਾਰ ਨੇ ਐਕਸ਼ਨ ਕੀਤਾ। ਮੋਹਾਲੀ ਤੋਂ ਵੀ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ ਜਿਹੜਾ ਇਹਨਾਂ ਅਗਵਾ ਹੋਏ ਬੱਚਿਆਂ ਨੂੰ ਜਿਹੜਾ ਜੋ ਹਾਲਾਂਕਿ ਇਹ ਸਪਸ਼ਟ ਨਹੀਂ ਹੋਇਆ ਕਿ ਬੱਚੇ ਅਗਵਾ ਨੇ ਜਾਂ ਫਿਰ ਇਹਨਾਂ ਦੇ ਮਾਪੇ ਨੇ, ਹਾਲਾਂਕਿ DNA test ਤੋਂ ਬਾਅਦ ਸਾਰਾ ਸਪਸ਼ਟ ਹੋਣਾ। ਤਾਂ ਹੁਣ ਮੋਹਾਲੀ ਤੋਂ ਪਹਿਲਾਂ ਅੰਮ੍ਰਿਤਸਰ ਤੋਂ ਇਸੇ ਤਰੀਕੇ ਰੈਸਕਿਊ ਕੀਤਾ ਗਿਆ, ਪੁਲਿਸ ਨੇ ਜਾ ਕੇ ਇਹਨਾਂ ਦਾ ਜਿਹੜਾ DNA test ਕਰਾਉਣਾ ਕਿ ਜਿਹੜੇ ਮਰਦ ਤੇ ਔਰਤਾਂ ਦੇ ਨਾਲ ਜਿਹੜੇ ਬੱਚੇ ਨੇ, ਜਿਸ ਕਿਸੇ ਦੀ ਕੋਈ ਜਿਹੜਾ ਗੋਦੀ ਚੱਕਿਆ ਛੋਟਾ ਬੱਚਾ ਜਿਸ ਦੇ ਸਹਾਰੇ ਭੀਖ ਮੰਗ ਰਹੇ ਨੇ, ਕਿ ਉਹ ਉਸ ਦਾ ਹੀ ਬੱਚਾ, ਜੇਕਰ ਉਸ ਦਾ ਬੱਚਾ ਨਹੀਂ ਹੈ ਤੇ ਬੱਚਾ ਕਿੱਥੋਂ ਆਇਆ, ਬੱਚੇ ਦਾ ਪੁਰਾਣਾ ਰਿਕਾਰਡ ਕਿੱਥੇ ਆ, ਪੁਰਾਣਾ ਉਸ ਦਾ ਜਿਹੜਾ ਕਾਗਜ਼ ਪੱਤਰ ਕਿੱਥੋਂ ਦੇ ਨੇ, ਕੀ ਉਹ ਬੱਚਾ ਅਗਵਾ ਕੀਤਾ, ਚੋਰੀ ਕੀਤਾ ਹੋਇਆ, ਸਾਰੀ ਜਿਹੜੀ ਜਾਂਚ ਪੜਤਾਲ ਕੀਤੀ ਜਾਣੀ ਹੈ। ਇੱਥੋਂ ਤੱਕ ਕਿ ਆਪ ਆਗੂ ਨੀਲ ਗਰਗ ਉਹਨਾਂ ਦਾ ਵੀ ਬਿਆਨ ਆਇਆ ਕਿ ਸਰਕਾਰ ਉਹ ਜਿਹੜਾ ਬੱਚਿਆਂ ਨੂੰ ਚੋਰੀ ਕਰਨ ਦਾ, ਅਗਵਾ ਕਰਨ ਦਾ ਨੈਕਸਸ ਚੱਲਦਾ ਉਹਨੂੰ ਵੀ ਤੋੜਦੀ ਹੈ ਤੇ ਇਸ ਦੇ ਨਾਲ ਦੋ ਚੀਜ਼ਾਂ ਇਕੱਠੀਆਂ ਨੂੰ ਜਿਹੜਾ ਠੱਲ ਪਾਵੇਗੀ। ਇੱਕ ਤਾਂ ਜਿਹੜਾ ਭੀਖ ਦਾ ਨੈਕਸਸ ਚੱਲਦਾ, ਹਾਲਾਂਕਿ ਭਿਖਾਰੀ ਕੁਝ ਕੁ ਹੁੰਦੇ ਨੇ ਜਿਹੜੇ ਲੋੜਵੰਦ ਹੁੰਦੇ ਨੇ, ਪਰ ਵੱਡੇ ਪੱਧਰ ਤੇ ਨੈਕਸਸ ਵੀ ਚੱਲਦਾ ਕਿ ਕੁਝ ਵਪਾਰੀ ਵਰਗ ਇੱਕ ਤਰੀਕੇ ਨਾਲ ਇਸ ਦੇ ਵਿੱਚ ਵਪਾਰ ਕਰਦੇ ਨੇ। ਹਾਲਾਂਕਿ ਵਪਾਰੀ ਨਹੀਂ ਕਹਿੰਦੇ, ਕਹਿੰਦੇ ਜੋ ਵਪਾਰੀਆਂ ਨੂੰ ਜਿਹੜਾ ਅੱਗੇ, ਮਾਫ ਕਰਨਾ, ਜਿਹੜੇ ਭਿਖਾਰੀਆਂ ਨੂੰ ਇਸ ਤਰੀਕੇ ਭੇਜ ਕੇ ਇਹਨਾਂ ਤੋਂ ਪੈਸੇ ਲੈਂਦੇ ਨੇ, ਸ਼ਾਮ ਨੂੰ ਦਿਹਾੜੀ ਇਹਨਾਂ ਨੂੰ ਦਿੰਦੇ ਨੇ, ਉਹ ਜਿਹੜਾ ਇਹ ਵਪਾਰ ਚਲਾਉਂਦੇ ਨੇ, ਇਹਨਾਂ ਨੂੰ ਜਿਹੜਾ ਜੋ ਪੁਲਿਸ ਨੱਥ ਪਾਉਣ ਦੀ ਕੋਸ਼ਿਸ਼ ਕਰ ਰਹੀ ਆ। ਪਰ ਇਸ ਦੇ ਨਾਲ ਜਿਹੜੇ ਬੱਚੇ ਚੋਰੀ ਹੁੰਦੇ ਨੇ, ਅਗਵਾ ਹੁੰਦੇ ਨੇ, ਉਹਨਾਂ ਦਾ ਜਿਹੜਾ ਨੈਕਸਸ ਆ ਉਹ ਵੀ ਤੋੜਨ ਦੀ ਕੋਸ਼ਿਸ਼ ਕਰ ਰਹੀ ਆ। ਜਾਣੀ ਕਿ ਹੁਣ ਵੱਖ-ਵੱਖ ਸ਼ਹਿਰਾਂ ਦੇ ਵਿੱਚ ਭਿਖਾਰੀਆਂ ਦਾ ਰੈਸਕਿਊ ਚੱਲ ਰਿਹਾ, ਭਿਖਾਰੀਆਂ ਦੇ ਉੱਪਰ ਐਕਸ਼ਨ ਚੱਲ ਰਿਹਾ, ਜਿਸ ਦੇ ਵਿੱਚ ਕਿ ਤਕਰੀਬਨ ਪਹਿਲਾਂ ਅੰਮ੍ਰਿਤਸਰ, ਮੋਹਾਲੀ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਵੀ ਤਸਵੀਰਾਂ ਸਾਹਮਣੇ ਆ ਜਾਣਗੀਆਂ, ਪਰ ਇਹ ਤਸਵੀਰਾਂ ਮੋਹਾਲੀ ਤੋਂ ਆਈਆਂ ਨੇ, ਜਿੱਥੇ ਕਿ ਜਿਹੜਾ ਚੰਡੀਗੜ੍ਹ ਦੇ ਬਿਲਕੁਲ ਨਾਲ ਲੱਗਦੇ ਸ਼ਹਿਰ ਮੋਹਾਲੀ ਦੇ ਵਿੱਚ ਭਿਖਾਰੀਆਂ ਦਾ ਰੈਸਕਿਊ ਕੀਤਾ ਜਾ ਰਿਹਾ ਤੇ ਇਸ ਤੋਂ ਬਾਅਦ ਇਹਨਾਂ ਦਾ ਡੀਐਨਏ ਟੈਸਟ ਆ ਜਿਹੜਾ ਉਹ ਵੀ ਕਰਵਾਇਆ ਜਾਣਾ। ਹੋਰ ਕੀ ਕੁਝ ਕਹਿਣਾ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਹੋਣਾਂ ਦਾ, ਆਓ ਦੇਖਦੇ ਹਾਂ।
ਤੇ ਬੱਚਿਆਂ ਦਾ ਜਿਹੜਾ ਹੈਗਾ ਡੀਐਨਏ ਟੈਸਟ ਕਰਾਉਣ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਇੱਕ ਇਤਿਹਾਸਕ ਕਦਮ ਹੈ ਔਰ ਇਹਦੀ ਸ਼ਲਾਘਾ ਕਰਨੀ ਬਣਦੀ ਹੈ। ਅਸੀਂ ਅਕਸਰ ਦੇਖਦੇ ਹੈਗੇ ਹਾਂ ਚੌਂਕਾਂ ਦੇ ਵਿੱਚ ਕਈ ਵਾਰੀ ਲੇਡੀਜ਼ ਨੇ ਕੁੱਛੜ ਛੋਟੇ ਛੋਟੇ ਬੱਚੇ ਚੁੱਕੇ ਹੁੰਦੇ ਆ ਤੇ ਜਾਂ ਬਹੁਤ ਸਾਰੇ ਬੱਚਿਆਂ ਨੂੰ ਚੌਂਕਾਂ ਦੇ ਵਿੱਚ ਉਤਾਰ ਦਿੱਤਾ ਜਾਂਦਾ, ਜਿਹੜਾ ਕਿ ਆਉਂਦੇ ਜਾਂਦੇ ਰਾਹੀਆਂ ਕੋਲੋਂ ਜਿਹੜਾ ਭੀਖ ਮੰਗਦੇ ਹੈਗੇ ਆ। ਇਹ ਇੱਕ ਵੱਡਾ ਗਰੋਹ ਹੈਗਾ, ਵੱਡਾ ਨੈਕਸਸ ਹੈਗਾ। ਪੰਜਾਬ ਸਰਕਾਰ ਦਾ ਮਕਸਦ ਵੀ ਇਹੀ ਹੈਗਾ ਕਿ ਭੀਖ ਮੰਗਣ ਵਾਲੇ ਦੇ ਜਿਹੜਾ ਨੈਕਸਸ ਹੈਗਾ ਉਸ ਦੇ ਉੱਤੇ ਰੋਕਥਾਮ ਲਾਇਆ ਜਾਵੇ ਔਰ ਜਿਸ ਤਰੀਕੇ ਨਾਲ ਡੀਐਨਏ ਟੈਸਟ ਦੀ ਮੁਹਿੰਮ ਸ਼ੁਰੂ ਕੀਤੀ ਹੈ, ਇਸ ਦੇ ਨਾਲ ਇੱਕ ਹੋਰ ਵੱਡਾ ਬੈਨੀਫਿਟ ਜਿਹੜਾ ਹੋਏਗਾ, ਕਿਉਂਕਿ ਬਹੁਤ ਸਾਰੇ ਅਕਸਰ ਇਹ ਸੁਣਨ ਦੇ ਵਿੱਚ ਆਉਂਦਾ ਹੈਗਾ ਕਿ ਬੱਚੇ ਚੋਰੀ ਹੋ ਗਏ, ਛੋਟੇ ਬੱਚਿਆਂ ਨੂੰ ਚੋਰੀ ਕਰਕੇ ਭੀਖ ਦੇ ਧੰਦੇ ਦੇ ਵਿੱਚ ਲਗਾ ਦੇਣਾ ਇਸ ਗਰੋਹ ਦਾ ਕੰਮ ਹੈਗਾ। ਸੋ ਜਦੋਂ ਡੀਐਨਏ ਟੈਸਟ ਹੋਏਗਾ, ਇੱਕ ਸਭ ਤੋਂ ਵੱਧ ਸਾਇੰਟੀਫਿਕ ਜਿਹੜਾ ਇੱਕ ਡਾਕੂਮੈਂਟੇਸ਼ਨ ਹੈਗਾ, ਜਿਸ ਤੋਂ ਪਤਾ ਲੱਗ ਸਕੇਗਾ ਕਿ ਉਹ ਬੱਚਾ ਇਹਨਾਂ ਦਾ ਹੈਗਾ ਜਾਂ ਕਿਤੋਂ ਚੁਰਾਇਆ ਹੋਇਆ ਹੈਗਾ। ਸੋ ਇਸ ਕਦਮ ਦੇ ਨਾਲ ਜਿਹੜਾ ਹੈਗਾ, ਜਿੱਥੇ ਭੀਖ ਮੰਗਣ ਦੇ ਉੱਤੇ ਰੋਕ ਲੱਗੇਗੀ, ਉੱਥੇ ਜੇਕਰ ਜਿਹੜੇ ਬੱਚੇ ਚੋਰੀ ਹੁੰਦੇ ਆ ਉਹਨਾਂ ਨੂੰ ਚੋਰੀ ਕਰਕੇ ਭੀਖ ਮੰਗਣ ਦੇ ਧੰਦੇ ਤੇ ਲਾਇਆ ਜਾਂਦਾ ਹੈਗਾ, ਉਸ ਦੇ ਵਿੱਚ ਵੀ ਵੱਡੀ ਜਿਹੜੀ ਹੈ ਉਹ ਕਮੀ ਆਏਗੀ।